ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਅਨੰਦ ਚਮਤਕਾਰ ਭਾਗ ਪਹਿਲੇ, ਜੋ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧ ਰੱਖਦੇ ਹਨ, ਬਾਬਾ ਨੰਦ ਸਿੰਘ ਜੀ ਦੇ ਜੀਵਨ ਦੀਆਂ ਕੁਝ ਝਲਕੀਆਂ ਆਪ ਜੀ ਅੱਗੇ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਤੇ ਬਾਬਾ ਨੰਦ ਸਿੰਘ ਜੀ ਦੇ ਜੀਵਨ ਝਲਕੀਆਂ ਅਥਵਾ ਅਨੰਦ ਚਮਤਕਾਰ ਦਾ ਪਹਿਲਾ ਭਾਗ ਆਪ ਅੱਗੇ ਹੈ। ਜਨਮ ਕਥਾ। ਹਾੜੇ ਸੁਣ ਸੁਣ ਕੇ ਦੁਖੀ ਬੰਦਿਆਂ ਦੇ, ਦਇਆ ਕਰਨ ਤੇ ਜਦੋਂ ਕਰਤਾਰ ਆਏ। ਪਿੰਡ ਸ਼ੇਰਪੁਰਾ, ਤਹਿਸੀਲ ਜਗਰਾਉਂ ਦੇ ਵਿੱਚ ਆਦਿ ਬਾਬਾ ਜੀ ਧਾਰ ਅਵਤਾਰ ਆਏ। 3:13 ਹੋਏ ਪੂਰੇ, ਕੱਤਕ ਪੂਰਨਮਾਸ਼ੀ ਦਾ ਦਿਨ ਜਾਨ ਭਾਈ। ਸੰਮਤ 1927 ਨੂੰ ਜਨਮ ਵੇਲੇ ਮਾਈ ਆਸੋ ਤੇ ਚੰਦੀ ਪਾਸ ਹੈਨ ਭਾਈ। ਸੋਹਣਾ ਵੇਖ ਪ੍ਰਕਾਸ਼ ਅੱਜ ਮੁਖ ਉੱਤੇ, ਜੈ ਸਿੰਘ ਜੀ ਤੁਹਾਨੂੰ ਵਧਾਈ ਹੋਵੇ। ਤੁਹਾਡੇ ਘਰ ਅੱਜ ਰੱਬ ਨੇ ਚਰਨ ਪਾਏ, ਖੁਸ਼ੀ ਮਾਤਾ ਸਦਾ ਜੀ ਨੂੰ ਦੂਣ ਸਵਾਈ ਹੋਵੇ। ਹਜ਼ੂਰ ਬਾਬਾ ਜੀ ਦਾ ਜਨਮ ਸੰਮਤ 1927 13 ਕੱਤਕ ਪੂਰਨਮਾਸ਼ੀ ਵਾਲੇ ਦਿਨ ਸਵੇਰੇ ਅੰਮ੍ਰਿਤ ਵੇਲੇ 3:13 ਤੇ ਹੋਇਆ ਸੀ। ਉਸ ਵੇਲੇ ਮਾਈ ਆਸੋ ਅਤੇ ਮਾਈ ਚੰਦੀ ਜੀ ਕੋਲ ਸਨ। ਉਹਨਾਂ ਨੇ ਹਜ਼ੂਰ ਦੇ ਚਿਹਰੇ ਤੇ ਪ੍ਰਕਾਸ਼ ਦੇਖਿਆ ਅਤੇ ਪੂਜ ਪਿਤਾ ਸਰਦਾਰ ਜੈ ਸਿੰਘ ਜੀ ਤੇ ਮਾਤਾ ਸਦਾ ਕੌਰ ਨੂੰ ਵਧਾਈ ਦਿੱਤੀ। ਸ਼੍ਰੀ ਮੁਖਵਾਕ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਭਾਵ ਧੰਨ ਮਾਤਾ ਪਿਤਾ ਜੀ ਹਨ ਜਿਨ੍ਹਾਂ ਦੇ ਘਰ ਰੱਬ ਨੇ ਆਪ ਚਰਨ ਪਾਏ ਹਨ। ਇਹ ਨਿਰੰਕਾਰ ਦੀ ਅਪਾਰ ਕਿਰਪਾ ਹੈ। ਬਾਬਾ ਜੀ ਦਾ ਜਨਮ ਸੋਹੀ ਗੋਤ ਰਾਮਗੜ੍ਹੀਆ ਜਾਤ, ਪਿੰਡ ਸ਼ੇਰਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਪਹਿਲੀ ਸ਼ਕਤੀ। ਜਦੋਂ ਹਜ਼ੂਰ ਦੀ ਅਵਸਥਾ ਕੋਈ 6 ਕੁ ਮਹੀਨੇ ਦੀ ਹੋਈ, ਆਪ ਮਾਤਾ ਜੀ ਗੋਦ ਵਿੱਚ ਸਨ ਕਿ ਚੌਕੀਦਾਰ ਨੇ ਆ ਕੇ ਹੋਕਾ ਦਿੱਤਾ, ਪਿੰਡ ਵਿੱਚ ਡਾਕਟਰ ਆਏ ਹਨ ਜਿਹੜੇ ਕਿ ਛੋਟੇ ਬੱਚਿਆਂ ਨੂੰ ਮਾਤਾ ਦੇ ਟੀਕੇ ਲਾਉਂਦੇ ਹਨ। ਸਭ ਲੋਕ ਆਪਣੇ ਬੱਚਿਆਂ ਨੂੰ ਟੀਕੇ ਲਾਉਣ ਲਈ ਪਿੰਡ ਦੇ ਦਰਵਾਜ਼ੇ ਕੋਲ ਲੈ ਆਓ, ਵਾਰੀ-ਵਾਰੀ ਟੀਕੇ ਲਗਾਏ ਜਾਣਗੇ। ਚੌਕੀਦਾਰ ਨੂੰ ਪਤਾ ਸੀ ਕਿ ਸਰਦਾਰ ਜੈ ਸਿੰਘ ਦੇ ਘਰ ਵੀ ਬੱਚਾ ਹੋਇਆ ਹੈ ਤੇ ਘਰ ਕੋਲ ਹੀ ਸੀ। ਘਰ ਜਾ ਕੇ ਤੇ ਸਤਿਕਾਰਯੋਗ ਮਾਤਾ ਨੂੰ ਨਿਵੇਦਿਤ ਕੀਤਾ ਕਿ ਆਪ ਜੀ ਵੀ ਕਾਕਾ ਜੀ ਨੂੰ ਟੀਕਾ ਲਵਾ ਲਓ। ਮਾਤਾ ਜੀ ਨੇ ਉੱਤਰ ਦਿੱਤਾ, ਕਿਹਾ, ਭਾਈ ਸਾਡਾ ਬੱਚਾ ਕਮਜ਼ੋਰ ਹੈ, ਅਸਾਂ ਟੀਕਾ ਨਹੀਂ ਲਵਾਉਣਾ। ਪਰ ਚੌਕੀਦਾਰ ਨੇ ਲਾਡ ਵਿੱਚ ਹਜ਼ੂਰ ਨੂੰ ਚੁੱਕ ਲਿਆ ਤੇ ਦਰਵਾਜ਼ੇ ਵਿੱਚ ਡਾਕਟਰ ਸਾਹਿਬ ਤੇ ਦੂਜੇ ਨਾਲ ਆਏ ਅਫ਼ਸਰ ਦੇ ਪਾਸ ਲੈ ਆਇਆ। ਨਾਮ ਲਿਖਣ ਵਾਲਾ ਬਾਬੂ ਕੋਲ ਬੈਠਾ ਨਾਮ ਲਿਖ ਰਿਹਾ ਸੀ। ਇੰਨੇ ਵਿੱਚ ਮਗਰੋਂ ਨੰਬਰਦਾਰ ਵੀ ਆ ਗਿਆ ਤੇ ਕਹਿਣ ਲੱਗਾ, "ਭਾਈ, ਇਸ ਬੱਚੇ ਦੇ ਮਾਤਾ ਜੀ ਟੀਕਾ ਲਗਾਉਣ ਤੋਂ ਮਨ੍ਹਾ ਕਰ ਰਹੇ ਹਨ, ਇਸ ਲਈ ਇਸ ਬੱਚੇ ਨੂੰ ਟੀਕਾ ਨਾ ਲਗਾਓ।" ਡਾਕਟਰ ਜੀ ਬਿਨਾਂ ਪਰਵਾਹ ਕੀਤੇ ਬੱਚੇ ਨੂੰ ਟੀਕਾ ਲਗਾਉਣ ਲੱਗੇ। ਉਦੋਂ ਹੀ ਕਿਸੇ ਲੁਕਵੀਂ ਸ਼ਕਤੀ ਨੇ ਟੀਕਾ ਲਾਉਣ ਵਾਲਾ ਹੱਥ ਫੜ ਲਿਆ ਅਤੇ ਡਾਕਟਰ ਨੂੰ ਧੱਕਾ ਦੇ ਦਿੱਤਾ। ਨਾਲ ਹੀ ਡਾਕਟਰ ਦੇ ਕੰਨਾਂ ਵਿੱਚ ਆਵਾਜ਼ ਪਈ, "ਇਸ ਬੱਚੇ ਦੇ ਮਾਤਾ ਜੀ ਜਦ ਰੋਕ ਰਹੇ ਹਨ, ਤੁਸੀਂ ਬਿਨਾਂ ਪਰਵਾਹ ਕੀਤੇ ਟੀਕਾ ਲਗਾ ਰਹੇ ਹੋ, ਕੀ ਸਮਝਿਆ ਹੈ? ਜ਼ਰਾ ਅੱਖ ਖੋਲ੍ਹ ਕੇ ਦੇਖ।" ਅੱਖ ਖੁੱਲ੍ਹੀ ਕਿ ਤੱਕਿਆ ਸ਼ਹੀਦਾਂ ਦੇ ਜਥੇ ਦਾ ਪਹਿਰਾ। ਇਹ ਕੁਝ ਦੇਖਦੇ ਸਾਰ ਹੀ ਕੁਰਸੀ 'ਤੇ ਡਿੱਗ ਪਿਆ ਤੇ ਨੰਬਰਦਾਰ ਕੋਲ ਹੱਥ ਜੋੜ ਕੇ ਬੇਨਤੀ ਕੀਤੀ, "ਕਿਰਪਾ ਕਰਕੇ ਇਸ ਬੱਚੇ ਨੂੰ ਘਰ ਲੈ ਜਾਓ।" ਉਸ ਵੇਲੇ ਹਜ਼ੂਰ ਨੂੰ ਵਾਪਸ ਘਰ ਲੈ ਆਂਦਾ। ਇਹ ਕੌਤਕ ਦੇਖ ਸਭ ਪ੍ਰਾਣੀ ਹੈਰਾਨ ਹੋ ਰਹੇ ਸਨ। ਹਜ਼ੂਰ ਆਪ ਵੀ ਫ਼ਰਮਾਇਆ ਕਰਦੇ ਸਨ ਕਿ ਜੋ ਕੋਈ ਵੀ ਦਰਗਾਹੋਂ ਮਹਾਂਪੁਰਸ਼ ਭੇਜਿਆ ਆਉਂਦਾ ਹੈ, ਉਸ ਦੀ ਰੱਖਿਆ ਲਈ ਗੁਪਤ ਸ਼ਕਤੀ ਨਾਲ ਹੀ ਭੇਜੀ ਜਾਂਦੀ ਹੈ। ਸ੍ਰੀ ਮੁਖਵਾਕ ਸਾਧ ਪਠਾਏ ਆਪ ਹਰਿ, ਹਮ ਤੁਮ ਤੇ ਨਾਹੀ ਦੂਰ, ਸਾਧ ਰੂਪ ਆਪਣਾ ਤਨ ਧਾਰਿਆ। ਆਪ ਨਿਰੰਕਾਰ ਹਰ ਤਰ੍ਹਾਂ ਰਾਖੀ ਕਰਦਾ ਹੈ ਅਤੇ ਸੇਵਾਦਾਰ ਦੇ ਰੂਪ ਵਿੱਚ ਭੇਜੀ ਹੋਈ ਸ਼ਕਤੀ ਮਹਾਂਪੁਰਖ ਦੀ ਆਗਿਆ ਅਨੁਸਾਰ ਹੀ ਚੱਲਦੀ ਹੈ। ਇਸੇ ਪ੍ਰਕਾਰ ਬਾਬਾ ਜੀ ਦੇ ਵੀ ਬੇਅੰਤ ਕੌਤਕ ਹਨ, ਜਿਹੜੇ ਕਿ ਦੇਖਣ ਅਤੇ ਸੁਣਨ ਵਿੱਚ ਆਉਂਦੇ ਹਨ। ਘਰ ਵਿੱਚ ਮਾਤਾ ਜੀ ਜਨਮ ਸਾਖੀ ਹਮੇਸ਼ਾ ਪੜ੍ਹਿਆ ਕਰਦੇ ਸਨ। ਉਦੋਂ ਹਜ਼ੂਰ ਦੀ ਅਵਸਥਾ ਕੋਈ 5 ਕੁ ਸਾਲ ਦੀ ਸੀ। ਬਾਬਾ ਜੀ ਨੂੰ ਜਨਮ ਸਾਖੀ ਸੁਣਨ ਦਾ ਅਤਿ ਪ੍ਰੇਮ ਹੋ ਗਿਆ ਅਤੇ ਰੋਜ਼ ਬੜੇ ਸਤਿਕਾਰ ਤੇ ਪ੍ਰੇਮ ਨਾਲ ਸੁਣਿਆ ਕਰਦੇ ਸਨ। ਇਸ ਪ੍ਰਕਾਰ ਬਾਬਾ ਜੀ ਪਰ ਵੈਰਾਗ ਨੇ ਆਪਣਾ ਅਸਰ ਦਿਖਾਇਆ ਤੇ ਤਿੰਨ ਪ੍ਰਕਾਰ ਦੇ ਵੈਰਾਗਾਂ ਵਿੱਚੋਂ ਸਭ ਤੋਂ ਉੱਤਮ ਵੈਰਾਗ ਤੀਬਰ ਬੈਰਾਗ ਹੋਇਆ। ਭਾਵ ਨਿਰੋਲ ਨਿਰੰਕਾਰ ਨਾਲ ਜੁੜੇ ਰਹਿਣ ਤੋਂ ਛੁੱਟ ਹੋਰ ਕੋਈ ਫੁਰਨਾ ਹੀ ਨਾ ਫੁਰੇ। ਕੇਵਲ 5 ਸਾਲ ਦੀ ਆਯੂ ਵਿੱਚ ਏਡਾ ਵੈਰਾਗ ਦੇਖ ਕੇ ਹਰ ਵਕਤ ਨਿਰੰਕਾਰ ਨਾਲ ਹੀ ਜੁੜੇ ਰਹਿਣਾ ਕਿੱਡੀ ਅਚਰਜਾ ਦੀ ਗੱਲ ਹੈ। ਆਪ ਜੀ ਨੇ ਪਿੰਡੋਂ ਬਾਹਰ ਜਾ ਕੇ ਖੂਹ ਦੀ ਮੌਣ 'ਤੇ ਬੈਠ ਕੇ ਭਜਨ ਕਰਦੇ ਰਹਿਣਾ ਕਿ ਨੀਂਦ ਨਾ ਆਵੇ ਤੇ ਸੁਰਤੀ ਜੁੜੀ ਰਹੇ। ਕੁਝ ਸਮਾਂ ਇਉਂ ਬਿਤਾਉਣ ਪਿੱਛੋਂ ਹਜ਼ੂਰ ਦੇ ਮਾਤਾ-ਪਿਤਾ ਨੇ ਕੁਝ ਕੰਮ ਕਰਨ ਲਈ ਕਿਹਾ। ਬਾਬਾ ਜੀ ਨੇ ਸਵੀਕਾਰ ਕਰਦਿਆਂ ਹੋਇਆਂ ਪਿਤਾ ਪੁਰਖੀ ਕਿੱਤਾ, ਜਿਹੜਾ ਕਿ ਰਾਮਗੜ੍ਹੀਆ ਬਰਾਦਰੀ ਕਰਦੀ ਹੈ, ਕਰਨਾ ਆਰੰਭ ਕਰ ਦਿੱਤਾ। ਕੰਮ ਸ਼ੁਰੂ ਕਰਨ ਵੇਲੇ ਹਜ਼ੂਰ ਕੰਮ ਕਰਾਉਣ ਵਾਲੇ ਨੂੰ ਦੋ ਗੱਲਾਂ ਕਹਿ ਦਿਆ ਕਰਦੇ ਸਨ ਕਿ ਇੱਕ ਕੰਮ 'ਤੇ 2 ਘੰਟੇ ਲੇਟ ਆਇਆ ਕਰਾਂਗੇ, ਦੂਜਾ ਸਾਨੂੰ ਕੰਮ ਕਰਦਿਆਂ ਨੂੰ ਕੋਈ ਬੁਲਾਵੇ ਨਾ, ਅਸੀਂ ਕੰਮ ਦੂਜੇ ਮਿਸਤਰੀਆਂ ਤੋਂ ਜ਼ਿਆਦਾ ਦੇਵਾਂਗੇ ਅਤੇ ਮਜ਼ਦੂਰੀ 2 ਘੰਟਿਆਂ ਦੀ ਘੱਟ ਦੇ ਦੇਣੀ।
ਇਹ ਦੋਵੇਂ ਸ਼ਰਤਾਂ ਮਨਵਾ ਕੇ ਫਿਰ ਕੰਮ ਸ਼ੁਰੂ ਕਰਿਆ ਕਰਦੇ ਸਨ ਅਤੇ ਕੁਝ ਸਮਾਂ ਇਸ ਤਰ੍ਹਾਂ ਬਿਤਾਇਆ। ਮਾਤਾ-ਪਿਤਾ ਦੇ ਹੁਕਮ ਅਨੁਸਾਰ ਜਿੱਥੇ ਵੀ ਕੰਮ ਕਰਨਾ, ਧਰਮ ਦੀ ਕਿਰਤ ਜਾਣ ਕੇ ਮਾਲਕ ਦਾ ਕੰਮ ਪੂਰਾ ਕਰਨਾ, ਇੱਕ ਰੁਪਈਏ ਦੀ ਬਜਾਏ ਸਵਾ ਰੁਪਈਏ ਦਾ ਕੰਮ ਕਰਨਾ, ਕੰਮ ਵੀ ਮਜ਼ਬੂਤ ਕਰਨਾ। ਹਜ਼ੂਰ ਕੰਮ ਦੋਨੋਂ ਲੱਕੜੀ ਦਾ ਤੇ ਰਾਜ ਦਾ ਕਰਦੇ ਰਹੇ ਸਨ। ਇੱਥੇ ਰਹਿਣ ਵਾਲੇ ਗੁਰਮੁਖ ਪਿਆਰੇ ਸਰਦਾਰ ਨਰੈਣ ਸਿੰਘ ਜੀ ਹਜ਼ੂਰ ਨਾਲ ਬਹੁਤ ਪਿਆਰ ਕਰਿਆ ਕਰਦੇ ਸਨ। ਹੋਰ ਕੁਝ ਚਿਰ ਜਗਰਾਉਂ ਮੰਡੀ ਵਿੱਚ ਵੀ ਰਾਜਗੀਰੀ ਦਾ ਕੰਮ ਕਰਦੇ ਰਹੇ ਸਨ। ਕੁਝ ਲੱਕੜੀ ਦਾ ਕੰਮ ਵੀ ਕਲੇਰੀ ਰਤਨ ਸਿੰਘ ਦੇ ਘਰ ਕੀਤਾ, ਜਿਸ ਦੀ ਯਾਦਗਾਰ ਹੁਣ ਵੀ ਇੱਕ ਸੰਦੂਕ ਲੱਕੜੀ ਦਾ ਆਪ ਦੇ ਮੁਬਾਰਕ ਹੱਥਾਂ ਨਾਲ ਬਣਿਆ ਹੋਇਆ ਹੈ। ਆਪ ਰਾਜ ਦਾ ਕੰਮ ਸ਼ੇਰਪੁਰੇ ਵਿੱਚ ਕਿਸੇ ਦੇ ਘਰ ਵਿੱਚ ਕਰ ਰਹੇ ਸਨ ਕਿ ਇੱਕ ਫ਼ਕੀਰ ਆਇਆ। ਚਿਹਰੇ 'ਤੇ ਜਲਾਲ ਸੀ। ਇਸ ਨੇ ਆ ਕੇ ਸਦਾ ਕੀਤੀ। ਘਰ ਵਾਲੇ ਘਰ ਨਹੀਂ ਸਨ। ਦੂਜੀ ਵਾਰ ਫ਼ਕੀਰ ਨੇ ਫਿਰ ਭਿੱਖਿਆ ਮੰਗੀ। ਇਸ ਆਵਾਜ਼ ਨੂੰ ਸੁਣ ਕੇ ਬਾਬਾ ਜੀ ਦੇ ਮਨ ਰਹਿਮ ਆਇਆ। ਘਰ ਵਾਲਿਆਂ ਦੀ ਮੱਕੀ ਮੰਜੇ 'ਤੇ ਸੁੱਕਣ ਵਾਸਤੇ ਖਿੱਲਰੀ ਹੋਈ ਸੀ। ਹਜ਼ੂਰ ਨੇ ਮੱਕੀ ਦਾ ਚੰਗਾ ਬੁੱਕ ਭਰ ਕੇ ਫ਼ਕੀਰ ਦੇ ਕਾਂਸੇ ਵਿੱਚ ਪਾਇਆ। ਫ਼ਕੀਰ ਦਾ ਕਾਂਸਾ ਭਰ ਗਿਆ ਤੇ ਫ਼ਕੀਰ ਬੋਲਿਆ, "ਮਿਸਤਰੀ ਜੀ, ਇਹ ਤੁਹਾਡੀ ਕਮਾਈ ਨਹੀਂ ਹੈ। ਜੇ ਤੁਹਾਡੀ ਆਪਣੀ ਕਮਾਈ ਹੁੰਦੀ ਤਾਂ ਇੰਨਾ ਬੁੱਕ ਭਰ ਕੇ ਨਾ ਦਿੰਦੇ।" ਇਹ ਕਹਿ ਕੇ ਫ਼ਕੀਰ ਤੁਰ ਗਿਆ। ਬਾਬਾ ਜੀ ਦੇ ਅੰਦਰ ਇਤਨਾ ਅਸਰ ਹੋਇਆ ਕਿ ਰਹਿ ਨਾ ਸਕੇ। ਮਨ ਵਿੱਚ ਵਿਚਾਰ ਕੀਤੀ, ਇਹ ਝੂਠੀ ਕਮਾਈ ਕੀ ਕਰਨੀ, ਕਮਾਈ ਉਹ ਕਰੀਏ ਜੋ ਸਾਰੀ ਦੁਨੀਆ ਵਿੱਚ ਵਰਤਾਈ ਜਾਵੇ। ਉਸ ਵੇਲੇ ਫ਼ਕੀਰ ਦੀ ਭਾਲ ਵਿੱਚ ਕੰਮ ਛੱਡ ਕੇ ਤੁਰ ਪਏ। ਫ਼ਕੀਰ ਤਾਂ ਪਤਾ ਨਹੀਂ ਕਿੱਥੇ ਅਲੋਪ ਹੋ ਗਿਆ, ਪਰ ਬਾਬਾ ਜੀ ਪਿੰਡ ਵਾਪਸ ਨਾ ਆਏ। ਘਰ ਨੂੰ ਛੱਡ ਕੇ ਜੰਗਲ ਨੂੰ ਚਲੇ ਗਏ ਤੇ ਤਪੱਸਿਆ ਕਰਨੀ ਸ਼ੁਰੂ ਕੀਤੀ। ਬਾਣੀ ਵਿੱਚ ਦੱਸਿਆ ਹੈ, ਜਿਸ ਰਾਹ 'ਤੇ ਕੋਈ ਤੁਰਨ ਵਾਲਾ ਹੈ, ਉਹੋ ਜਿਹਾ ਹੀ ਉਸ ਨੂੰ ਨਿਰੰਕਾਰ ਮੇਲ ਮਿਲਾ ਦਿੰਦਾ ਹੈ। ਸ੍ਰੀ ਮੁਖਵਾਕ। ਤੁਰਦੇ ਕਿਉ ਤੁਰਦਾ ਮਿਲੇ, ਉਡਤੇ ਕਿਉ ਉਡਤਾ। ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਨਾਨਕ ਸੋ ਸਲਾਹੀਐ ਜਿਨਿ ਕਾਰਣਿ ਕੀਆ। ਪਹਿਲੇ ਦਰਸ਼ਨ। ਬਾਬਾ ਜੀ ਨੂੰ ਨਿਰੰਕਾਰ ਦੇ ਪਹਿਲੇ ਦਰਸ਼ਨ ਕਦੋਂ ਹੋਏ ਸੀ, ਇਸ ਸੰਬੰਧੀ ਵੇਰਵਾ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਧੰਨਵਾਦ।